ਰਾਤ ਨੂੰ ਸੁੱਤੇ ਪਿਆਂ ਨੂੰ ਪਈਆਂ ਭਾਜੜਾਂ, ਏਸੀ ਵਾਲੇ ਕਮਰੇ ਵਿੱਚ ਹੋ ਗਿਆ ਕਾਂਡ। ਹੁਣ ਤੱਕ ਤੁਸੀਂ ਸੁਣਿਆ ਹੋਣਾ ਜੱਗੋਂ ਤੇਰ੍ਹਵੀਂ ਹੋਣੀ, ਪਰ ਹੁਣ ਇਸ ਦੀ ਇੱਕ ਵੀਡੀਓ ਵੀ ਦੇਖ ਲਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਮਰੇ ਵਿੱਚ ਬੈੱਡਾਂ ਦੇ ਉੱਪਰ ਇੱਕ ਗਾਂ ਖੜੀ ਦਿਖਾਈ ਦੇ ਰਹੀ ਏ। ਦਰਅਸਲ ਰਾਤ ਨੂੰ ਜਦੋਂ ਇਹ ਪਰਿਵਾਰ ਅਜੇ ਸੌਣ ਦੀ ਤਿਆਰੀ ਕਰ ਰਿਹਾ ਸੀ ਤਾਂ ਕਿਸੇ ਗੁਆਂਢੀ ਦੀ ਗਾਂ ਖੁੱਲ੍ਹ ਕੇ ਇਹਨਾਂ ਦੇ ਘਰ ਆ ਗਈ। ਪਹਿਲਾਂ ਤਾਂ ਇਸ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਿਆ ਤੇ ਇਹਨਾਂ ਨੇ ਬਾਹਰਲਾ ਮੇਨ ਗੇਟ ਬੰਦ ਕਰ ਦਿੱਤਾ, ਪਰ ਜਿਵੇਂ ਹੀ ਇਹ ਸਾਰੇ ਪੈਣ ਲੱਗੇ ਤਾਂ ਗਾਂ ਇੱਕੋ ਦਮ ਭੱਜ ਕੇ ਆ ਕੇ ਏਸੀ ਵਾਲੇ ਕਮਰੇ ਵਿੱਚ ਵੜ ਗਈ, ਜਿਸ ਕਰਕੇ ਇੱਕੋ ਦਮ ਸਾਰੇ ਹੀ ਮੈਂਬਰ ਡਰ ਗਏ ਅਤੇ ਜਦੋਂ ਗਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗਾਂ ਬੈੱਡਾਂ ਦੇ ਉੱਪਰ ਚੜ੍ਹ ਕੇ ਗੱਦੇ ਤੇ ਚਾਦਰ ਨੂੰ ਇਕੱਠਾ ਕਰ ਦਿੱਤਾ। ਪਰਿਵਾਰ ਦੀਆਂ ਔਰਤਾਂ ਡਰ ਕੇ ਪੌੜੀਆਂ ਤੇ ਚੜ੍ਹ ਗਈਆਂ ਅਤੇ ਤਕਰੀਬਨ ਦੋ ਘੰਟਿਆਂ ਦੀ ਜੱਦੋ-ਜਹਿਦ ਕਰਨ ਤੋਂ ਬਾਅਦ ਗਾਂ ਨੂੰ ਬਾਹਰ ਕੱਢਿਆ ਗਿਆ। ਸੋ ਇਸ ਨੂੰ ਕਹਿੰਦੇ ਨੇ ਬੈਠੇ ਬਿਠਾਏ ਮੁਸੀਬਤ ਪੈ ਜਾਣਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।